ਸਤਿ ਸ੍ਰੀ ਅਕਾਲ ਜੀ। ਆਪਣੇ ਲੜਕਾ ਲੜਕੀ ਲਈ ਪਰਿਵਾਰ ਦੇ ਨੰਬਰਾਂ ਸਮੇਤ ਰਿਸ਼ਤੇ ਨੋਟ ਕਰੋ। 12 ਕੁੜੀਆਂ ਦੇ ਰਿਸ਼ਤੇ ਨੇ, ਟੋਟਲ 35 ਰਿਸ਼ਤੇ ਨੇ, ਪਰਿਵਾਰ ਦੇ ਨੰਬਰਾਂ ਸਮੇਤ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ। ਅੱਜ ਕੁੜੀਆਂ ਦੇ ਰਿਸ਼ਤੇ ਕਾਫੀ ਨੇ, ਪਹਿਲੇ ਚਾਰ ਰਿਸ਼ਤੇ ਲਗਭਗ ਕੁੜੀਆਂ ਦੇ ਨੇ, ਉਸ ਤੋਂ ਵਿਚਕਾਰ ਹਨਾ ਲਾਸਟ ਤੱਕ ਵੀਡੀਓ ਦੇਖਿਆ ਕਰੋ। ਕੋਈ ਵੀ ਰਿਸ਼ਤਾ ਤੁਹਾਡੀ ਪਸੰਦ ਦਾ ਹੋ ਸਕਦਾ। ਆਪਾਂ ਵੈਸੇ ਵੀ ਸੋਸ਼ਲ ਮੀਡੀਆ ਤੇ ਸਾਰਾ ਦਿਨ ਮੋਬਾਈਲ ਦੇਖਦੇ ਹਾਂ। ਰਿਸ਼ਤਿਆਂ ਦੀ ਤੁਹਾਡੇ ਲੜਕਾ ਲੜਕੀ ਲਈ, ਇਸ ਤੋਂ ਇਲਾਵਾ ਤੁਹਾਡੇ ਰਿਸ਼ਤੇਦਾਰ ਸਾਕ ਸੰਬੰਧੀ ਤੱਕ ਜਿੱਥੋਂ ਤੱਕ ਵੀਡੀਓ ਲੋੜ ਹੁੰਦੀ ਉੱਥੋਂ ਤੱਕ ਪਹੁੰਚਾਇਆ ਕਰੋ। ਤੇ ਖਾਸ ਤੌਰ ਤੇ ਫੋਨ ਪਰਿਵਾਰ ਨੂੰ ਉਹੀ ਕਰਨਾ ਜੋ ਕੁੜੀ ਵਾਲਿਆਂ ਨੇ ਮੁੰਡੇ ਬਾਰੇ ਲਿਖਾਇਆ ਤੇ ਮੁੰਡੇ ਵਾਲਿਆਂ ਨੇ ਕੁੜੀ ਬਾਰੇ। ਚੰਗੀ ਤਰ੍ਹਾਂ ਸਮਝਣਾ ਐਡ ਨੂੰ, ਫਿਰ ਪਰਿਵਾਰ ਨਾਲ ਗੱਲ ਕਰਨੀ ਹੈ। ਸੋ ਜ਼ਰੂਰੀ ਸੂਚਨਾ ਪੜ੍ਹਦੇ ਹੋਏ ਆਪਾਂ ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਕਮੈਂਟ ਜ਼ਰੂਰ ਕਰ ਦਿਓ ਤੇ ਲਾਈਕ ਸਬਸਕ੍ਰਾਈਬ ਵਾਲਾ ਕੰਮ ਨਿਬੇੜ ਦਿਓ ਤੇ ਆਜੋ ਜਲਦੀ ਆਪਾਂ ਰਿਸ਼ਤਿਆਂ ਤੇ ਆਈਏ। ਨਾਮ ਕੌਰ, ਮੋਹਾਲੀ ਚੰਡੀਗੜ੍ਹ ਤੋਂ ਕੁੜੀ ਬਿਲੋਂਗ ਕਰਦੀ ਹੈ। ਮਾਸਟਰ ਐਂਡ PGDCA ਜਿਹੜੀ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ, ਭਰਾ ਇੱਕ ਕੈਨੇਡਾ। ਕੱਦ 5 ਫੁੱਟ 8 ਇੰਚ, ਕਾਸਟ ਸੈਣੀ ਸਿੱਖ, 12/4/1997 ਦਾ ਡੇਟ ਆਫ ਬਰਥ ਹੈ ਜੀ। Job in MCA in Chandigarh on contract base ਤੇ ਹੈ ਕੁੜੀ। ਮੁੰਡਾ ਕੈਨੇਡਾ ਵਧੀਆ ਸੈਟਲਡ ਹੋਵੇ, ਕੱਦ 5 ਫੁੱਟ 11 ਇੰਚ ਤੋਂ 6 ਫੁੱਟ ਤੱਕ ਹੋਵੇ। ਜੇ ਇੰਡੀਆ ਦੇ ਵਿੱਚ ਆ ਮੁੰਡਾ ਤਾਂ ਵਧੀਆ ਬਿਜ਼ਨਸ ਹੋਵੇ, ਚੰਡੀਗੜ੍ਹ ਮੋਹਾਲੀ ਏਰੀਆ ਦਾ ਹੋਵੇ। MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਹੈ ਜੀ, ਕੈਨੇਡਾ ਦੀ, ਕੈਨੇਡਾ ਕੁੜੀ, ਨਾਮ ਕੌਰ ਮੰਗਲੀਕ ਹੈ ਜੀ ਕੁੜੀ, ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਪਲੱਸ 2 ਮੈਡੀਕਲ ਹੈ, CBSE India ਤੋਂ, ਅਰਲੀ ਚਾਈਲਡਹੁੱਡ ਜਿਹੜਾ ਚਾਈਲਡਹੁੱਡ ਹੈ, ਅਰਲੀਹੁੱਡ ਐਜੂਕੇਸ਼ਨ, ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। 2 ਸਾਲ ਦਾ ਡਿਪਲੋਮਾ ਜਿਹੜਾ ਕੈਨੇਡਾ ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, 3/10/2001 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਕੁੜੀ ਵਰਕ ਪਰਮਿਟ ਤੇ ਹੈ। Car sale and purchase Brampton cars company in Brampton the company ਦੇ ਵਿੱਚ ਤੇ $15,000 ਪਰ ਮੰਥ ਦੀ ਜਿਹੜੀ ਇਨਕਮ ਆ, ਵਧੀਆ ਇਨਕਮ ਆ ਜੀ। ਮਾਤਾ ਪਿਤਾ ਗੌਰਮੈਂਟ ਜੋਬ ਤੇ ਕੈਨੇਡਾ ਆ ਰਹੇ ਨੇ ਜੂਨ ਦੇ ਫਸਟ ਮਹੀਨੇ, ਫਸਟ ਏਰੀਏ ਦੇ ਵਿੱਚ, ਮਤਲਬ ਜੂਨ ਚੱਲ ਰਿਹਾ, ਜਾਂ ਤਾਂ ਚਲੇ ਗਏ ਹੋਣਗੇ ਜਾਂ ਜਾਣਾ ਹੋਏਗਾ। ਤੇ ਮਤਲਬ ਕੁੜੀ ਵੀ ਕੈਨੇਡਾ ਹੈ, ਮਾਂ ਪਿਓ ਵੀ ਕੈਨੇਡਾ ਆ ਰਹੇ ਨੇ ਤੇ ਮੁੰਡਾ ਵੀ ਕੈਨੇਡਾ ਦੇ ਵਿੱਚੋਂ PR ਹੀ ਚਾਹੀਦਾ। ਮਤਲਬ ਜਿਨ੍ਹਾਂ ਨੇ ਵੀ ਪਰਿਵਾਰ ਨਾਲ ਗੱਲ ਕਰਨੀ ਹੈ ਉੱਥੇ ਮਿਲ ਸਕਦੇ ਹੋ, ਗੱਲ ਕਰ ਸਕਦੇ ਹੋ। ਪਰ ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, 5 ਫੁੱਟ 10 ਇੰਚ ਜਾਂ ਇਸ ਤੋਂ ਪਲੱਸ ਕੱਦ ਹੋਵੇ, 10 ਤੋਂ 15 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ, ਸਿਰਫ ਸੰਗਰੂਰ, ਬਰਨਾਲਾ, ਧੂਰੀ, ਮਾਨਸਾ, ਬਠਿੰਡਾ, ਮਲੇਰਕੋਟਲਾ ਨੂੰ ਪਹਿਲ ਹੈ, MB ਮਾਫ। ਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਰਮਨੀ ਤੋਂ ਆ ਕੁੜੀ ਦਾ ਰਿਸ਼ਤਾ ਹੈ ਜੀ। ਨਾਮ ਲੜਕੀ ਹੈ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ MA English Amritsar ਤੋਂ ਤੇ ਅੰਮ੍ਰਿਤਸਰ ਸਾਹਿਬ ਤੋਂ, MA communication design ਦੀ ਜਿਹੜੀ ਡਿਗਰੀ ਇਹਨਾਂ ਨੇ ਜਰਮਨੀ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 5 ਇੰਚ, ਕਾਸਟ ਅਰੋੜਾ ਖੱਤਰੀ, 2/7/2000 ਦਾ ਡੇਟ ਆਫ ਬਰਥ ਹੈ ਜੀ। ਜਰਮਨੀ ਸਟੱਡੀ ਵੀਜ਼ਾ ਤੇ ਕੁੜੀ, ਇੰਡੀਆ ਫਾਦਰ ਸਾਹਿਬ ਬਿਜ਼ਨਸਮੈਨ ਨੇ। ਕੁੜੀ ਡਿਵੋਰਸਡ ਹੈ ਜੀ। ਮੁੰਡਾ ਆਸਟ੍ਰੇਲੀਆ, UK, Germany, India ਤੋਂ, ਇਹ ਕਿਸੇ ਵੀ ਕੰਟਰੀ ਤੋਂ ਹੋਵੇ, ਕੁੜੀ ਬਾਹਰ ਲੈ ਜਾਵੇਗੀ ਜੇ ਇੰਡੀਆ ਦੇ ਵਿੱਚ ਹੈ। ਤੇ ਵਧੀਆ ਫੈਮਿਲੀ ਤੋਂ ਹੋਵੇ, 24 ਤੋਂ 29 ਸਾਲ ਦੀ ਉਮਰ ਹੋਵੇ, ਕਾਸਟ ਨੋ ਬਾਰ, ਕਾਸਟ ਦਾ ਕੋਈ ਚੱਕਰ ਨਹੀਂ, MB ਮਾਫ। ਮੈਰਿਜ ਬਿਊਰੋ ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇਹ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ MCA India ਤੋਂ, IT post graduation diploma in Canada ਤੋਂ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਦੇ ਵਿੱਚ PR ਆ। ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਪੰਧੇਰ, 1990 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ PR, Brampton ਆ, ਇਨੋਸੈਂਟ, ਸ਼ਾਰਟ ਟਾਈਮ ਡਿਵੋਰਸਡ ਹੈ ਜੀ, ਬੱਚਾ ਕੋਈ ਨਹੀਂ। ਮੁੰਡਾ ਸਿਰਫ ਜੱਟ ਸਿੱਖ, ਖਾਨਦਾਨੀ ਪਰਿਵਾਰ ਤੋਂ, ਚੰਗੀ ਪੜ੍ਹਾਈ ਲਿਖਾਈ ਵਾਲਾ, ਜਿਹੜਾ ਕੇਵਲ ਕੈਨੇਡਾ ਦੇ ਵਿੱਚ PR ਲੜਕਾ ਜਾਂ ਸਿਟੀਜ਼ਨ ਲੜਕਾ ਹੀ ਇਹਨਾਂ ਨੂੰ ਚਾਹੀਦਾ, ਟੋਰਾਂਟੋ ਦੇ GTA ਏਰੀਏ ਦੇ ਵਿੱਚ, ਨਸ਼ੇ ਤੋਂ ਰਹਿਤ, ਲੁਧਿਆਣਾ ਤੋਂ ਜਿਹੜਾ 70-80 ਕਿਲੋਮੀਟਰ ਏਰੀਏ ਤੋਂ। ਇਹਨਾਂ ਨੂੰ ਫੋਨ ਕੈਨੇਡਾ ਦੇ ਟਾਈਮ ਦੇ ਮੁਤਾਬਕ ਹੀ ਕਰ ਸਕਦੇ ਹੋ। ਕੁੜੀ ਦੇ ਪਰਿਵਾਰ ਦਾ ਨੰਬਰ ਇੱਕ ਬਾਹਰਲਾ ਤੇ ਇੱਕ ਇੰਡੀਅਨ WhatsApp number ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਵਿੱਚ ਭੈਣ ਭਰਾ ਮੈਂ ਕਮੈਂਟ ਕਰਦੇ ਆ ਕਿ ਆਪਾਂ ਰਿਸ਼ਤੇ ਥੋੜ੍ਹੇ ਕਾਹਲੀ ਨਾਲ ਬੋਲਦੇ ਆ। ਮੈਂ ਕਾਹਲੀ ਨਾਲ ਤਾਂ ਬੋਲਦਾ ਵੀ ਵੀਡੀਓ ਲੰਮੀ ਨਾ ਹੋਵੇ ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖੋ। ਅੱਜ ਮੈਂ ਠੰਮੇ ਨਾਲ ਬੋਲਾਂਗਾ ਰਿਸ਼ਤੇ, ਤੁਹਾਡੀ ਸਮਝ 'ਚ ਤਾਂ ਪਹਿਲਾਂ ਵੀ ਆਉਂਦੇ ਆ, ਵਿੱਚ ਕਹਿੰਦੇ ਸਾਨੂੰ ਕਾਹਲੀ 'ਚ ਪਤਾ ਨਹੀਂ ਲੱਗਦਾ, ਇਸ ਕਰਕੇ ਮੈਂ ਥੋੜ੍ਹੀ ਸਪੀਡ ਘਟਾ ਕੇ ਰੱਖਾਂਗਾ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ, ਕਮੈਂਟ ਜ਼ਰੂਰ ਕਰੋ। ਆਪਾਂ ਵਿੱਚ ਦੀ ਬਾਹਲਾ ਬੋਲ ਕੇ ਵੈਸੇ ਵੀ ਰਾਜੀ ਨਹੀਂ ਹੈ ਨਾ, ਕਮੈਂਟ ਕਮੁੰਟ ਵਾਲਾ ਕੰਮ ਨਿਬੇੜ ਦਿਆ ਕਰੋ। ਕਿੱਥੋਂ, ਕਿਹੜੀ ਸਿਟੀ ਤੋਂ ਮੁੰਡੇ ਲਈ ਦੇਖ ਰਹੇ ਹੋ, ਕੁੜੀ ਦੀ ਦੇਖ ਰਹੇ ਹੋ, ਕਿਹਦੇ ਲਈ ਹੈ ਨਾ, ਕਮੈਂਟ ਕਰ ਦਿਓ। ਤੁਹਾਡਾ ਸਾਥ ਦੀ ਜ਼ਰੂਰਤ ਹੀ ਹੁੰਦੀ ਹੈ ਨਾ ਹਰੇਕ ਯੂਟਿਊਬਰ ਨੂੰ। ਅਗਲਾ ਰਿਸ਼ਤਾ ਨਾਮ ਡੀ ਚੌਧਰੀ, ਮੁੰਡੇ ਦਾ ਰਿਸ਼ਤਾ ਜੀ, ਸਾਊਦੀਆ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਤਿੰਨ, ਇੱਕ ਮੈਰਿਡ, ਕੱਦ 5 ਫੁੱਟ 3 ਇੰਚ, ਕਾਸਟ ਬਹਿਨਿਆਰੀ ਚੌਧਰੀ, 11/10/1995 ਦਾ ਡੇਟ ਆਫ ਬਰਥ ਹੈ ਜੀ। ਸਾਊਦੀ ਅਰਬੀਆ ਦੇ ਵਿੱਚ ਮੁੰਡਾ ਕ੍ਰੇਨ ਆਪਰੇਟਰ ਹੈ, ਲੋਡਰ, ਵਰਕਿੰਗ ਨਾਓ ਜਿਹੜਾ ਉੱਥੇ ਕਰ ਰਿਹਾ, ਵਧੀਆ ਕੰਮ ਹੈ ਇਹਨਾਂ ਦਾ। ਸਿੰਪਲ ਕੁੜੀ ਦਾ ਰਿਸ਼ਤਾ ਚਾਹੀਦਾ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਬਾਹਰਲੇ ਨੰਬਰ ਹੈ ਜੀ, ਕੰਟਰੀ ਕੋਡ ਲਗਾ ਲਿਆ ਕਰੋ, WhatsApp ਤੇ ਗੱਲ ਕਰ ਲਿਆ ਕਰੋ ਜਾਂ ਡਾਇਰੈਕਟ ਗੱਲ ਕਰ ਲਿਆ ਕਰੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਗਰੀ ਸਿਵਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ 5 ਫੁੱਟ 11 ਇੰਚ ਹੈ, ਕਾਸਟ ਜੱਟ ਸਿੱਖ, ਗੋਤ ਸੰਧੂ, 12/1998 ਦਾ ਡੇਟ ਆਫ ਬਰਥ ਹੈ ਜੀ, ਦਸੰਬਰ ਦਾ। ਕੈਨੇਡਾ ਦੇ ਵਿੱਚ ਮੁੰਡਾ PR ਹੈ, ਜੋਬ ਇੰਜੀਨੀਅਰ ਦੀ ਹੈ, $1 ਲੱਖ ਸਾਲਾਨਾ ਜਿਹੜੀ ਇਨਕਮ ਹੈ ਤੇ 15 ਕਿੱਲੇ ਮੁੰਡੇ ਨੂੰ ਜ਼ਮੀਨ ਹੈ, ਭਰਾ ਭੈਣ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੁੜੀ ਕੈਨੇਡਾ ਦੇ ਵਿੱਚ PR ਹੋਵੇ ਜਾਂ ਵਰਕ ਪਰਮਿਟ ਤੇ ਹੋਵੇ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 ਐਂਡ ITI in electrical ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ, ਇੱਕ ਕੈਨੇਡਾ ਦੇ ਵਿੱਚ, ਦੋ ਨੇ, ਇੱਕ ਕੈਨੇਡਾ ਦੇ ਵਿੱਚ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਭੱਠਲ, 20/12/94 ਦਾ ਡੇਟ ਆਫ ਬਰਥ ਹੈ ਜੀ। ਟਰਾਂਸਪੋਰਟ ਬਿਜ਼ਨਸ ਹੈ, ਤਿੰਨ ਬੱਸਸ ਨੇ ਆਪਣੀਆਂ ਖੁਦ ਦੀਆਂ ਬੱਸਾਂ ਨੇ ਤੇ 2 ਕਿੱਲੇ ਜ਼ਮੀਨ ਹੈ, ਇੱਕ ਨੈਸਲੇ ਮਿਲਕ ਸੈਂਟਰ ਜਿਹੜਾ ਡੇਅਰੀ ਦਾ, ਕਾਰ ਤੇ ਬੱਸ ਦਾ ਜਿਹੜਾ ਸੇਲ ਪਰਚੇਜ ਦਾ ਕੰਮ ਹੈ। ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਵਿਆਹ ਤੇ ਕੁੜੀ ਵਾਲਿਆਂ ਦਾ ਖਰਚਾ ਨਹੀਂ ਕਰਾਉਣਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇੰਡੀਆ ਤੋਂ ਅਗਲਾ ਰਿਸ਼ਤਾ ਵੀ, ਨਾਮ ਐਮ ਵਿਸ਼ਿਸ਼ਟ, ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA graduation ਕੀਤੀ ਹੋਈ ਹੈ ਜੀ। ਭੈਣਾਂ ਦੋ ਨੇ, ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 4 ਇੰਚ, ਕਾਸਟ ਗੌਡ ਬ੍ਰਾਹਮਣ, 29 ਅਕਤੂਬਰ 1994 ਦਾ ਡੇਟ ਆਫ ਬਰਥ ਹੈ ਜੀ। ਕੰਮ ਪ੍ਰਾਈਵੇਟ ਜੋਬ ਕਰਦਾ ਮੁੰਡਾ। ਨਾਰਮਲ ਕੁੜੀ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਚ ਵਰਮਾ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਡਿਪਲੋਮਾ ਕੀਤਾ ਹੋਇਆ ਹੈ ਪਲੱਸ 2 ਦੇ ਨਾਲ ਤੇ ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਸੈਟਲਡ ਆ, ਕੱਦ 5 ਫੁੱਟ 8 ਇੰਚ, ਕਾਸਟ ਸੁਨਿਆਰ ਧੁੰਨਾ, 31/12/1995 ਦਾ ਡੇਟ ਆਫ ਬਰਥ ਹੈ ਜੀ। ਬਿਜ਼ਨਸ ਹੇਅਰ ਬ੍ਰਾਈਡਲ ਸਟੂਡੀਓ ਤੋਂ ਅਕੈਡਮੀ ਦਾ ਵਧੀਆ ਇਹਨਾਂ ਦਾ ਕੰਮ ਹੈ। ਕੁੜੀ ਮੇਕਅਪ ਆਰਟਿਸਟ ਜਾਂ ਸਲੂਨ ਦਾ ਕੰਮ ਜਿਹੜਾ ਜਾਣਦੀ ਹੋਵੇ, ਸੁਨਿਆਰ ਜਾਂ ਬ੍ਰਾਹਮਣ ਕਾਸਟ ਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਯੂਕੇ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ, ਗੋਤ ਹਰੀ, 25/10/1992 ਦਾ ਡੇਟ ਆਫ ਬਰਥ ਹੈ। ਯੂਕੇ ਦੇ ਵਿੱਚ ਅਨਲੀਗਲ ਹੈ ਮੁੰਡਾ ਤੇ ਕੁੜੀ ਯੂਕੇ ਦੇ ਵਿੱਚ ਵਰਕ ਪਰਮਿਟ ਤੇ ਜਾਂ PR ਹੋਵੇ, ਡਿਵੋਰਸਡ ਜਾਂ ਵਿਧਵਾ ਜਿਹੜਾ ਬਿਨਾਂ ਬੱਚੇ ਤੋਂ, ਇਹਨਾਂ ਨੂੰ ਸੰਪਰਕ ਕਰ ਸਕਦੇ ਆ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1995 ਦਾ ਜੀ। ਵਧੀਆ ਕੰਮ ਆ, ਪ੍ਰਾਈਵੇਟ ਜੋਬ ਆ, 5 ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਕੁੜੀ ਕੈਨੇਡਾ ਦੇ ਵਿੱਚ PR ਹੋਵੇ ਜਾਂ ਆਸਟ੍ਰੇਲੀਆ ਦੇ ਵਿੱਚ PR ਹੋਵੇ। ਮੁੰਡੇ ਸਮੇਤ ਸਾਰਾ ਪਰਿਵਾਰ 2005 ਤੋਂ ਅੰਮ੍ਰਿਤਧਾਰੀ ਜੀ। ਕੁੜੀ ਦਸਤਾਰ ਸਜਾਉਂਦੀ ਹੋਵੇ ਤਾਂ ਵਧੀਆ ਹੈ, ਪਰ ਅੰਮ੍ਰਿਤਧਾਰੀ ਜ਼ਰੂਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ, ਨਾਮ ਸਿੰਘ, ਪਤਾ ਖੰਨਾ ਤੋਂ ਮੁੰਡਾ ਲੁਧਿਆਣਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, 1994 ਦਾ ਡੇਟ ਆਫ ਬਰਥ ਹੈ ਜੀ। 4 ਕਿੱਲੇ ਜ਼ਮੀਨ ਆ, ਤਿੰਨ ਕੰਬਾਈਨਾਂ, ਵੈਸ਼ਨੂੰ ਪਰਿਵਾਰ ਆ, ਮਤਲਬ ਵਧੀਆ ਪਰਿਵਾਰ ਹੈ। ਘਰੇਲੂ ਕੰਮਕਾਜ ਵਾਲੀ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਗਵਾੜਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਕੈਨੇਡਾ ਦੇ ਵਿੱਚ ਆ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 5, ਸੌਰੀ, 6 ਫੁੱਟ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1995 ਦਾ ਜੀ। ਕੰਮ 25 ਕਿੱਲੇ ਜ਼ਮੀਨ ਆ, ਫਾਰਮਰ ਆ ਮੁੰਡਾ, ਕੱਲਾ ਕੱਲਾ ਮੁੰਡਾ ਤੇ 25 ਕਿੱਲੇ ਜ਼ਮੀਨ ਆਉਂਦੀ। ਕੁੜੀ ਸੋਹਣੀ ਹੋਵੇ, ਘਰੇਲੂ ਹੈਲਥੀ ਤੇ ਹੋਵੇ ਤੇ ਐਮ ਵੀ ਮਾਫ। marriagebureau ਵਾਲੇ ਭਾਈ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ, ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਤੇ ਭੈਣਾਂ ਦੋ ਮੈਰਿਡ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 17/11/1994 ਦਾ ਜੀ। ਓਨਿੰਗ ਆਪਣਾ ਬਿਜ਼ਨਸ ਹੈ of dairy and wood work, ਲੱਕੜ ਦਾ ਕੰਮ ਹੈ ਤੇ ਡੇਅਰੀ ਦਾ। ਕੁੜੀ ਸੋਹਣੀ ਤੇ ਘਰੇਲੂ, ਸੋਹਣੀ ਹੋਵੇ, ਘਰੇਲੂ ਕੁੜੀ ਦਾ ਇਹਨਾਂ ਨੂੰ ਜਿਹੜਾ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਬੀਟੈਕ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣ ਇੱਕ ਹੈ, ਮੈਰਿਡ ਨਹੀਂ, ਮੈਰਿਡ ਨਹੀਂ ਲਿਖਾਇਆ ਇਹਨਾਂ ਨੇ। ਕੈਨੇਡਾ ਦੇ ਵਿੱਚ ਹੈ, ਭਰਾ ਕੋਈ ਨਹੀਂ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ 1999 ਦਾ ਜੀ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ ਤੇ ਹੈ, 6 ਕਿੱਲੇ ਜ਼ਮੀਨ ਆ, ਕੋਠੀ ਪਾਈ ਹੋਈ ਹੈ, ਨਸ਼ਾ ਰਹਿਤ ਹੈ, ਐਮਬੀ ਮਾਫ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਿਓ। ਕੁੜੀ ਸਿੰਪਲ ਤੇ ਸੋਹਣੀ ਹੋਵੇ, ਕੈਨੇਡਾ ਦੇ ਵਿੱਚ ਪੀਆਰ ਹੋਵੇ, ਕੋਈ ਮੰਗ ਨਹੀਂ। ਹੁਸ਼ਿਆਰਪੁਰ, ਫਗਵਾੜਾ ਤੇ ਜਲੰਧਰ ਇਹ ਤਿੰਨ ਜ਼ਿਲ੍ਹਿਆਂ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਮੈਟ੍ਰਿਕ ਪੜ੍ਹਾਈ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਯੂਕੇ, ਕੱਦ 6 ਫੁੱਟ ਹੈ ਜੀ, ਕਾਸਟ ਜੱਟ ਸਿੱਖ, 16/7/1999 ਦਾ ਡੇਟ ਆਫ ਬਰਥ ਹੈ ਜੀ। ਗੌਰਮੈਂਟ ਜੋਬ ਤੇ ਹੈ ਮੁੰਡਾ ਸੁਸਾਇਟੀ ਵਿੱਚ ਤੇ ਪਲੱਸ ਖੇਤੀਬਾੜੀ, ਤੇ ਮੁੰਡਾ ਡਿਵੋਰਸਡ ਹੈ ਜੀ, ਮਤਲਬ ਕੰਮ ਚੰਗਾ ਹੈ। ਕੁੜੀ ਗਰੀਬ ਪਰਿਵਾਰ ਦੀ ਜਾਂ ਤਲਾਕਸ਼ੁਦਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਮਲੇਰਕੋਟਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus 2 medical and CBSE diploma associate of science and now graduation ਜਿਹੜੀ ਕੈਨੇਡਾ ਤੋਂ ਮੁੰਡਾ ਕਰ ਰਿਹਾ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ 6 ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਚੀਮਾ, 1999 ਦਾ ਡੇਟ ਆਫ ਬਰਥ ਹੈ, ਸਿਟੀਜ਼ਨ ਇਨ ਕੈਨੇਡਾ ਦੇ ਵਿੱਚ citizen and father on government job in Punjab. ਇਕਲੌਤੀ ਕੁੜੀ ਇੰਡੀਆ ਜਾਂ ਕੈਨੇਡਾ ਜਾਂ USA ਤਿੰਨੇ ਕੰਟਰੀਆਂ ਕਿਤੋਂ ਵੀ ਕੁੜੀ ਇਕੱਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਕੌਰ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ MBA ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਦੋ ਇੱਕ ਕੈਨੇਡਾ ਦੇ ਵਿੱਚ, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, 21/2/1995 ਦਾ ਡੇਟ ਆਫ ਬਰਥ ਹੈ ਜੀ। ਘਰ ਦੇ ਵਿੱਚ ਜਿਹੜਾ ਕੰਮ ਕਰਦੀ ਹੈ। ਮੁੰਡਾ, ਮਤਲਬ ਕੁੜੀ ਘਰ ਹੈ, ਕੋਈ ਜੋਬ ਨਹੀਂ ਕਰਦੀ। ਮੁੰਡਾ ਕੈਨੇਡਾ ਦੇ ਵਿੱਚ, ਕੈਨੇਡਾ ਜਾਂ ਆਸਟ੍ਰੇਲੀਆ, ਯੂਕੇ ਪੀਆਰ ਤੇ ਇੰਡੀਆ ਦੇ ਵਿੱਚ 10 ਕਿੱਲੇ ਜ਼ਮੀਨ ਹੋਵੇ, ਡਰਿੰਕਿੰਗ ਨਾ ਕਰਦਾ ਹੋਵੇ ਮੁੰਡਾ, ਸ਼ਰਾਬ ਵਗੈਰਾ ਜਾਂ ਨਸ਼ਾ ਤੋਂ ਰਹਿਤ ਹੋਵੇ। ਕੈਨੇਡਾ, ਆਸਟ੍ਰੇਲੀਆ, ਯੂਕੇ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ ਤੇ ਇੰਡੀਆ ਜਿਹੜੀ 10 ਕਿੱਲੇ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ, ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, 11/7/1993 ਦਾ ਡੇਟ ਆਫ ਬਰਥ ਹੈ ਜੀ। ਪਲਾਟ ਦੋ ਨੇ, 3 ਕਿੱਲੇ ਜ਼ਮੀਨ ਆ, ਦੋ ਫਾਸਟ ਫੂਡ ਗੱਡੀਆਂ ਨੇ। ਕੁੜੀ ਘਰੇਲੂ ਤੇ ਚੰਗੇ ਸੁਭਾਅ ਦੀ ਹੋਵੇ, ਕੋਈ ਮੰਗ ਨਹੀਂ, ਸਾਰਾ ਖਰਚਾ ਜਿਹੜਾ ਮੁੰਡੇ ਵੱਲੋਂ ਕੀਤਾ ਜਾਏਗਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਲਗਭਗ ਮੇਰਾ ਖਿਆਲ ਆ ਵੀ 10 ਮਿੰਟਾਂ ਤੋਂ ਉੱਤੇ ਹੋ ਗਿਆ ਆਪਾਂ ਨੂੰ ਰਿਸ਼ਤੇ ਬੋਲਦਿਆਂ ਨੂੰ। ਮੈਂ ਇੱਕ ਚੀਜ਼ ਕਹਿੰਦਾ ਵੀ ਜਿਹੜੇ ਵੀ ਭੈਣ ਭਰਾ ਪਿਆਰ ਵਾਲੇ ਨੇ, ਜਿਨ੍ਹਾਂ ਨੇ ਵੀਡੀਓ ਨਹੀਂ ਦੇਖਣੀ ਹੁੰਦੀ, ਉਹ ਵੀਡੀਓ ਸਟਾਰਟ ਕਰਨ ਵੇਲੇ ਛੱਡ ਦਿੰਦੇ ਨੇ। ਤੁਸੀਂ ਹੁਣ ਤੱਕ ਦੇਖ ਰਹੇ ਹੋ ਤਾਂ ਲਾਸਟ ਤੱਕ ਵੀ ਵੀਡੀਓ ਨੂੰ ਦੇਖੋਗੇ ਤੇ ਲਾਸਟ ਵਾਲਾ ਰਿਸ਼ਤਾ ਵੀ ਹੋ ਸਕਦਾ ਤੁਹਾਡੀ ਪਸੰਦ ਹੋਵੇ। ਇਹ ਚੀਜ਼ਾਂ ਆਪਾਂ ਪਹਿਲਾਂ ਹੀ ਬੋਲ ਚੁੱਕੇ ਹਾਂ, ਪਰ ਬੇਨਤੀ ਹੈ ਜੀ, ਜਿਹੜੇ ਹੁਣ ਤੱਕ ਜੁੜੇ ਹੋਏ ਨੇ ਆਪਣੇ ਚੈਨਲ ਨਾਲ, ਹੁਣ ਤੱਕ ਵੀਡੀਓ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਛੱਡ ਕੇ ਜਾਣਾ ਸੀ, 1-2 ਮਿੰਟ ਦੇਖਦਾ ਅਗਲਾ ਚੱਲ ਜਾਂਦਾ। ਸੋ ਉਹ ਕਮੈਂਟ ਜ਼ਰੂਰ ਕਰੋ ਜੀ। ਕਮੈਂਟ ਦਾ ਮੈਂ ਵੀਡੀਓ ਦੇ ਵਿਚਕਾਰ ਬਿਲਕੁਲ ਇਸ ਕਰਕੇ ਬੋਲ ਰਿਹਾ, ਜਿਹੜਾ ਕਮੈਂਟ ਜੋ ਵੀ ਕਰੇਗਾ ਮੈਂ ਰੀਡ ਕਰਾਂਗਾ ਕਮੈਂਟ। ਕੋਸ਼ਿਸ਼ ਰੱਖਾਂਗਾ ਜਿਸ ਏਰੀਏ ਦੇ ਵਿੱਚ ਕਮੈਂਟ ਜ਼ਿਆਦਾ ਹੋਣਗੇ ਉਸ ਨੂੰ ਇੱਕ ਅਲੱਗ ਲਹਿ ਦੇ ਵਿੱਚ ਆਪਾਂ ਕੁਛ ਨਾ ਕੁਛ ਕਰਨ ਦੀ, ਵੱਖਰਾ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਰੱਖਾਂਗੇ। ਤੇ ਬਾਕੀ ਲਾਇਕ ਵਗੈਰਾ ਕਰ ਦਿਓ ਤੇ ਅਗਲਾ ਰਿਸ਼ਤਾ ਨੋਟ ਕਰੋ।
ਇੰਡੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਆਰ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਸਾਇੰਸ ਕੰਪਿਊਟਰ ਸਾਇੰਸ ਦੀ ਕੀਤੀ ਹੋਈ ਹੈ। ਭੈਣਾਂ ਦੋ ਅਨਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 11 ਇੰਚ, ਕਾਸਟ ਤਰਖਾਨ ਹਿੰਦੂ ਹੈ ਜੀ। 9/3/96 ਦਾ ਡੇਟ ਆਫ ਬਰਥ ਹੈ ਜੀ। ਗੌਰਮੈਂਟ ਜੋਬ ਆਰਮੀ ਦੇ ਵਿੱਚ ਆ ਮੁੰਡਾ। ਕੁੜੀ ਪੜ੍ਹੀ ਲਿਖੀ ਤੇ ਸੋਹਣੀ ਹੋਵੇ, ਕੱਦ ਜਿਹੜਾ ਘੱਟੋ ਘੱਟ 5 ਫੁੱਟ 6 ਇੰਚ ਹੋਵੇ। ਮੁੰਡੇ ਦਾ ਕੱਦ 5 ਫੁੱਟ 11 ਇੰਚ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BTech computer science, diploma artificial intelligence Canada ਤੋਂ ਕੀਤਾ ਹੋਇਆ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੈਨੇਡਾ ਦੇ ਵਿੱਚ ਪੀਆਰ ਆ, ਕੱਦ 5 ਫੁੱਟ 5 ਇੰਚ, ਕਾਸਟ ਮਜ਼੍ਹਬੀ ਸਿੱਖ, ਖੰਗੂੜਾ ਗੋਤ ਆ ਜੀ। 1991 ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਸਟੋਰ ਸੁਪਰਵਾਈਜ਼ਰ ਹੈ ਕੁੜੀ। ਮੁੰਡਾ ਕੈਨੇਡਾ ਦੇ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, otherwise by in India, equal education, ਮਤਲਬ ਵਧੀਆ ਚੰਗਾ ਪੜ੍ਹਿਆ ਲਿਖਿਆ ਹੋਵੇ। ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਹੀ ਅਗਲਾ ਰਿਸ਼ਤਾ ਵੀ, ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਇਨ ਮਕੈਨੀਕਲ ਦੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਆਸਟ੍ਰੇਲੀਆ ਦੇ ਵਿੱਚ ਪੀਆਰ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੱਦ 5 ਫੁੱਟ 9 ਇੰਚ, ਕਾਸਟ ਪਰਜਾਪਤ ਸਿੱਖ, ਜੌੜਾ ਜਿਹੜਾ ਇਹਨਾਂ ਦਾ ਗੋਤ ਆ ਜੀ। 9/12/1999 ਦਾ ਡੇਟ ਆਫ ਬਰਥ ਹੈ ਜੀ ਮੁੰਡੇ ਦਾ। ਕੈਨੇਡਾ ਦੇ ਵਿੱਚ ਮੁੰਡਾ ਵਰਕ ਪਰਮਿਟ ਤੇ ਆ, ਪਿਤਾ ਪੰਜਾਬ ਪੁਲਿਸ ਦੇ ਵਿੱਚੋਂ ਏਐਸਆਈ ਰਿਟਾਇਰਡ ਹੈ ਜੀ। ਕੁੜੀ ਕੈਨੇਡਾ ਦੇ ਵਿੱਚ ਪੀਆਰ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਨਰਸ ਦਾ ਜਿਹੜੀ ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 2002 ਦਾ ਜੀ। ਕੰਮ ਕੈਨੇਡਾ ਦੇ ਵਿੱਚ ਸਟੱਡੀ, ਵਿਨੀਪੈਗ ਨਰਸਿੰਗ ਦੀ ਜੋਬ ਕਰਦੀ ਹੈ ਕੁੜੀ। ਮੁੰਡਾ ਕੈਨੇਡਾ ਹੋਵੇ, ਵਿਨੀਪੈਗ ਸ਼ਹਿਰ ਨੂੰ ਪਹਿਲ ਹੈ, 15 ਤੋਂ 20 ਕਿੱਲੇ ਜ਼ਮੀਨ ਹੋਵੇ। ਮੁੰਡਾ ਮਤਲਬ ਕੈਨੇਡਾ 'ਚ ਹੋਵੇ, ਪਰ ਪਹਿਲ ਵਿਨੀਪੈਗ ਨੂੰ ਆ, ਬਾਕੀ ਦੂਸਰੇ ਵੀ ਲਗਾ ਸਕਦੇ ਫੋਨ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਇੰਡੀਅਨ ਨੰਬਰ ਹੈ, ਇੱਕ ਬਾਹਰਲਾ ਨੰਬਰ ਹੈ। ਬਾਹਰਲੇ ਨੰਬਰਾਂ 'ਤੇ ਜ਼ਿਆਦਾਤਰ ਵਟਸਐਪ ਚੱਲਦਾ ਹੁੰਦਾ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਹੈ, ਇਹ ਵੀ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਜ਼ਿਲ੍ਹਾ ਬਰਨਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BA, LLB ਤੇ LLM ਦੀ ਜਿਹੜੀ ਕੁੜੀ ਨੇ ਪੜ੍ਹਾਈ ਕੀਤੀ ਹੋਈ ਹੈ। LLB ਤਾਂ ਸੁਣਿਆ ਸੀ, LLM ਦੀ ਫੁੱਲ ਫਾਰਮ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਚਹਲ, 14/10/1998 ਦਾ ਡੇਟ ਆਫ ਬਰਥ ਹੈ ਜੀ। ਕੰਮ ਵਕੀਲ ਆ ਪੇਸ਼ੇ ਤੋਂ ਕੁੜੀ। ਮੁੰਡਾ ਵਕੀਲ ਜਾਂ ਸਰਕਾਰੀ ਮੁਲਾਜ਼ਮ ਹੋਵੇ, 10 ਕਿੱਲੇ ਜਾਂ ਇਸ ਤੋਂ ਪਲੱਸ ਜਿਹੜੀ ਮੁੰਡੇ ਨੂੰ ਜ਼ਮੀਨ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, 1/1/1990 ਦਾ ਡੇਟ ਆਫ ਬਰਥ ਹੈ ਜੀ। ਕੰਮ ਐਗਰੀਕਲਚਰ ਦਾ ਕੰਮ ਹੈ, 3 ਕਿੱਲੇ ਮੁੰਡੇ ਨੂੰ ਜ਼ਮੀਨ ਆ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ। ਕੁੜੀ ਘਰੇਲੂ ਹੋਵੇ, ਤਲਾਕਸ਼ੁਦਾ ਲੜਕੀ ਵਾਲੇ ਵੀ ਸੰਪਰਕ ਕਰ ਸਕਦੇ ਹਨ, ਬੱਚਾ ਕੋਈ ਨਾ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ ਭਵਾਨੀ ਪਟਲ ਉੜੀਸਾ ਤੋਂ ਹੈ, ਪਿਛੋਕੜ ਇਹਨਾਂ ਦਾ ਲੁਧਿਆਣਾ ਦੇ ਵਿੱਚ ਹੈ। ਪੜ੍ਹਾਈ ਬੀਕਾਮ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਅਕਤੂਬਰ 1994 ਦਾ ਜੀ। ਬੰਗਲੌਰ ਦੇ ਵਿੱਚ ਜੋਬ ਆ, 12 ਲੱਖ ਰੁਪਈਆ ਸੈਲਰੀ ਦਾ ਪੈਕੇਜ ਹੈ ਇਹਨਾਂ ਦਾ, 12 ਮਹੀਨੇ ਸਾਲਾਨਾ ਦਾ, ਮਤਲਬ ਕਿ ਲੱਖ ਰੁਪਈਆ ਪਰ ਮੰਥ ਦਾ ਇਹਨਾਂ ਦੀ ਇਨਕਮ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ ਡਿਪਲੋਮਾ ਮਕੈਨੀਕਲ ਇੰਜੀਨੀਅਰ ਦਾ ਕੀਤਾ ਹੋਇਆ ਤੇ ਪਲੱਸ ਬੀਏ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, 1995 ਦਾ ਡੇਟ ਆਫ ਬਰਥ ਹੈ ਜੀ। ਕੰਮ 45 ਕਿੱਲੇ ਜ਼ਮੀਨ ਹੈ, ਇੱਕ ਭਰਾ ਹੈ। ਹੁਣ ਇਹ ਪਰਿਵਾਰ ਨਾਲ ਗੱਲ ਕਰ ਲਿਓ, 45 ਦੋਨਾਂ ਨੂੰ ਆਉਂਦੀ ਹੈ ਜਾਂ ਇਕੱਲੇ ਨੂੰ 45। ਐਗਰੀਕਲਚਰ ਦਾ ਜਿਹੜਾ ਖੇਤੀਬਾੜੀ ਦਾ ਕੰਮ ਕਰਦਾ ਮੁੰਡਾ, 45 ਕਿੱਲੇ ਜ਼ਮੀਨ ਹੈ। ਕੁੜੀ ਪੰਜਾਬ ਤੋਂ ਹੋਵੇ, ਬਾਹਰ ਤੋਂ ਜੇ ਗੱਲ ਕਰੀ ਤਾਂ ਆਸਟ੍ਰੇਲੀਆ ਜਾਂ ਪੀਆਰ ਹੋਵੇ। ਕੁੜੀ ਪੰਜਾਬ ਤੋਂ ਹੋਵੇ, ਕੱਦ 5 ਫੁੱਟ 4 ਇੰਚ ਤੋਂ ਪਲੱਸ ਹੋਵੇ, ਸੋਹਣੀ ਹੋਵੇ, ਬਰਾਬਰ ਦੇ ਖਾਨਦਾਨ ਦੀ ਹੋਵੇ, ਜਾਂ ਫਿਰ ਜੇ ਬਾਹਰ ਆ ਕੰਟਰੀ ਤਾਂ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ ਮੁੰਡਾ ਜਿਹੜਾ, ਸੌਰੀ, ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੋਈ ਹੈ ਕੁੜੀ ਨੇ। ਭੈਣ ਇੱਕ ਮੈਰਿਡ ਕੈਨੇਡਾ ਪੀਆਰ, ਭਰਾ ਇੱਕ ਕੈਨੇਡਾ ਵਰਕ ਪਰਮਿਟ ਤੇ ਹੈ। ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਸਮਰਾ, ਡੇਟ ਆਫ ਬਰਥ 3 1995 ਦਾ ਜੀ, ਕੈਨੇਡਾ ਪੀਆਰ ਹੈ, ਪਿਤਾ ਗਜ਼ਟਡ ਅਫਸਰ ਹੈ। ਮੁੰਡਾ ਘੱਟੋ ਘੱਟ ਸਾਇੰਸ ਵਿਸ਼ੇ ਵਿੱਚ ਗ੍ਰੈਜੂਏਟ ਹੋਵੇ, ਕੈਨੇਡਾ ਪੀਆਰ ਜਾਂ ਇੰਡੀਆ ਵਿੱਚ ਜਾਇਦਾਦ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਚੰਡੀਗੜ੍ਹ ਤੋਂ ਮੁੰਡਾ, ਮਤਲਬ ਚੰਡੀਗੜ੍ਹ ਜ਼ਿਲ੍ਹਾ ਜਾਂ ਚੰਡੀਗੜ੍ਹ ਤੋਂ ਮੁੰਡਾ ਬਿਲੋਂਗ ਕਰਦਾ, ਗ੍ਰੈਜੂਏਟ ਬੀਏ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 6 ਫੁੱਟ 2 ਇੰਚ, ਕਾਸਟ ਭੱਟੀ ਸੁਮਨ, 11/8/90 ਦਾ ਡੇਟ ਆਫ ਬਰਥ ਹੈ ਜੀ। ਕੰਮ ਗੌਰਮੈਂਟ ਜੋਬ ਤੇ ਆ ਮੁੰਡਾ। ਕੁੜੀ ਐਸਸੀ, 30 ਤੋਂ 32 ਸਾਲ ਦੀ, ਗ੍ਰੈਜੂਏਟ ਐਂਡ ਜੋਬ ਤੇ ਹੋਵੇ ਤੇ ਐਨੀ ਜੋਬ, ਸੌਰੀ, ਐਂਡ ਨਹੀਂ, ਐਨੀ ਜੋਬ, ਮੈਂ ਕਿਸੇ ਵੀ ਜੋਬ ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ, ਨਾਮ ਐਮ ਕੁਮਾਰ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਕੱਦ 6 ਫੁੱਟ 1 ਇੰਚ ਜੀ। ਕਾਸਟ ਅਗਰਵਾਲ ਗੋਇਲ ਹੈ ਜੀ। 10/10/1984 ਦਾ ਡੇਟ ਆਫ ਬਰਥ ਹੈ ਜੀ। ਪ੍ਰਾਈਵੇਟ ਜੋਬ ਹੈ, ਗਰੋਸਰੀ ਸਟੋਰ, ਸੈਲਰੀ ਜੀ 18,000 ਰੁਪਈਆ ਪ੍ਰਤੀ ਮਹੀਨਾ। ਹਾਊਸ 30 ਬਾਈ 40 ਦਾ ਤੇ ਪਲਾਟ 25 ਬਾਈ 65 ਦਾ ਬਰਨਾਲਾ ਸਿਟੀ ਦੇ ਵਿੱਚ, ਮਤਲਬ ਵਧੀਆ ਪ੍ਰਾਪਰਟੀ ਹੈ। ਤੇ ਮਦਰ ਹੈ ਜਿਹੜੇ ਕਰਿਆਨਾ ਸਟੋਰ ਉਹਨਾਂ ਦੀ ਅਲੱਗ ਤੋਂ, ਮੰਨ ਕੇ ਚੱਲੋ ਆਪਣੀ ਖੁਦ ਦੀ ਸ਼ੋਪ ਹੈ। ਕੁੜੀ ਪੰਜਾਬ, ਹਰਿਆਣਾ, ਦਿੱਲੀ, ਇਹ ਕਿਸੇ ਵੀ ਸਟੇਟ ਤੋਂ ਹੋਵੇ, ਪੰਜਾਬ, ਹਰਿਆਣਾ, ਦਿੱਲੀ, ਜਿੱਥੋਂ ਤੱਕ ਮੇਰੀ ਵੀਡੀਓ ਨੂੰ ਦੇਖ ਰਹੇ ਆ, ਡੋਮੈਸਟਿਕ ਜਿਹੜੀ ਇਹਨਾਂ ਨੂੰ ਗੱਲ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਮਦਰ ਦੀ ਕਰਿਆਨਾ ਸਟੋਰ, ਮਤਲਬ ਮਦਰ ਜੀ ਕਰਿਆਨਾ ਸਟੋਰ ਸੰਭਾਲਦੇ ਨੇ, ਅਲੱਗ ਨਹੀਂ ਹੈਗੇ, ਮਤਲਬ ਵਧੀਆ ਸੈਟਅਪ ਇਹਨਾਂ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇੰਡੀਆ ਤੋਂ ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ, CSC, MBA ਕੀਤੀ ਹੋਈ ਹੈ। ਬੀਟੈਕ ਦਾ ਵੀ ਪਤਾ ਹੈ, MBA ਦਾ ਵੀ ਪਤਾ ਹੈ, CSC ਦਾ ਜ਼ਰੂਰ ਦੱਸਿਓ, CBSE ਹੈ ਜਾਂ ਕੀ ਹੈ, ਹੈ ਨਾ? CSC ਲਿਖਾਇਆ ਇਹਨਾਂ ਨੇ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ। ਕੱਦ 6 ਫੁੱਟ 3 ਇੰਚ, ਕਾਸਟ ਜੱਟ ਸਿੱਖ, ਗੋਤ ਖੱਟੜਾ। ਡੇਟ ਆਫ ਬਰਥ 27/8/2000 the date of birth ਹੈ ਜੀ। ਕੰਮ 10 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, 10 ਕਿੱਲੇ ਜ਼ਮੀਨ ਆ। ਕੁੜੀ ਪੜ੍ਹੀ ਲਿਖੀ, ਘਰੇਲੂ ਕੰਮਕਾਜ ਵਾਲੀ ਤੇ ਕੱਦ 5 ਫੁੱਟ 5 ਇੰਚ ਤੋਂ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਪਤਾ ਪਟਿਆਲਾ ਸਿਟੀ ਤੋਂ ਜਿਹੜਾ ਕੁੜੀ ਬਿਲੋਂਗ ਕਰਦੀ ਹੈ। BA LLB, IELTS ਦੇ ਵਿੱਚੋਂ 7 ਬੈਂਡ ਨੇ ਕੁੜੀ ਨੂੰ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ, ਸੌਰੀ, 6 ਫੁੱਟ 3 ਇੰਚ, ਇਹ ਗਲਤ ਤਾਂ ਨਹੀਂ ਪੈ ਗਿਆ ਕੱਦ? ਚਲੋ ਭੈਣ ਪੁੱਛ ਲਿਓ ਇੱਕ ਵਾਰ, ਕਈ ਵਾਰ ਮਿਸਟੇਕ ਹੋ ਜਾਂਦੀ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ, ਕੱਦ 6 ਫੁੱਟ 3 ਇੰਚ ਲਿਖਿਆ ਹੋਇਆ ਤੇ ਕਾਸਟ ਮਜ਼੍ਹਬੀ ਸਿੱਖ, 10/2/1997 ਦਾ ਡੇਟ ਆਫ ਬਰਥ, ਐਡਵੋਕੇਟ ਹੈ in Punjab Haryana High Court, job in Canada company, immigration PR cases। ਇੱਕ ਮਿੰਟ ਰੁਕੀ ਜਾਓ, ਆਪਾਂ ਦੇਖ ਹੀ ਲਈਏ ਕੱਦ ਕਿੰਨਾ। ਕੁੜੀ ਦਾ ਕੱਦ 6 ਫੁੱਟ 3 ਇੰਚ ਤਾਂ ਵਾਹਵਾ ਲੰਮਾ ਹੋ ਗਿਆ ਕੰਮ। 37204। ਕੁੜੀ ਦਾ ਕੱਦ 5 ਫੁੱਟ 3 ਇੰਚ ਹੈ ਜੀ, ਇਹ ਪਿਛਲਾ ਕੱਦ ਚੱਕਿਆ ਗਿਆ। ਕੁੜੀ ਦਾ ਕੱਦ 5 ਫੁੱਟ 3 ਇੰਚ ਤੇ ਮਜ਼੍ਹਬੀ ਸਿੱਖ ਕਾਸਟ ਹੈ ਜੀ। 10/2/1997 ਦਾ ਡੇਟ ਆਫ ਬਰਥ ਹੈ ਜੀ। ਕੁੜੀ ਐਡਵੋਕੇਟ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜੋਬ ਇਨ ਕੈਨੇਡਾ the company the immigration PR case ਦੇ ਅਗੇਂਸਟ। ਮੁੰਡਾ ਸਰਦਾਰ ਹੋਵੇ, ਜਨਰਲ ਔਰ SC category ਤੋਂ ਹੋਵੇ, ਨੋ ਡਰਿੰਕਿੰਗ, ਮਤਲਬ ਨਸ਼ਾ ਨਾ ਕਰਦਾ ਹੋਵੇ, ਸੈਟਲਡ ਇਨ ਅਬਰੋਡ ਕਿਸੇ ਵੀ ਕੰਟਰੀ ਦੇ ਵਿੱਚ ਜਾਂ ਗੌਰਮੈਂਟ ਜੋਬ ਤੇ ਇੰਡੀਆ ਦੇ ਵਿੱਚ। ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ ਤੇ ਸੰਗਰੂਰ, ਲੁਧਿਆਣਾ, ਇਹਨਾਂ ਜ਼ਿਲ੍ਹਿਆਂ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2, 3 ਸਾਲ ਦਾ ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਦਾ ਕੀਤਾ ਹੋਇਆ। ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬੋਪਾਰਾਏ, 14/6/1994 ਦਾ ਡੇਟ ਆਫ ਬਰਥ ਹੈ ਜੀ। ਬਿਜ਼ਨਸ ਓਨਰ ਹੈ, ਆਪਣਾ ਖੁਦ ਦਾ ਵਧੀਆ ਬਿਜ਼ਨਸ ਹੈ, 5 ਕਿੱਲੇ ਜ਼ਮੀਨ ਆ, ਕਮਰਸ਼ੀਅਲ ਪ੍ਰਾਪਰਟੀ ਹੈ। ਕੁੜੀ ਗੌਰਮੈਂਟ ਜੋਬ ਕਰਦੀ ਹੋਵੇ ਜਾਂ PR ਹੋਵੇ, ਮਤਲਬ ਇੰਡੀਆ ਦੇ ਵਿੱਚ ਆ ਤਾਂ ਗੌਰਮੈਂਟ ਜੋਬ ਕਰਦੀ ਹੋਵੇ ਜਾਂ PR ਹੋਵੇ। ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ, ਭਰਾ ਦੋ ਇੱਕ ਮੈਰਿਡ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, 10/1982 ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ ਤੇ ਮੁੰਡਾ ਅਨਮੈਰਿਡ ਹੈ ਤੇ ਪੰਜਾਬ ਦੇ ਵਿੱਚ ਐਗਰੀਕਲਚਰ ਦਾ ਕੰਮ ਹੈ। ਕੁੜੀ ਕੈਨੇਡਾ ਦੇ ਵਿੱਚ ਜਾਂ ਆਸਟ੍ਰੇਲੀਆ ਦੇ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ ਜਾਂ ਮਾਸਟਰ ਡਿਗਰੀ ਕਰੀ ਹੋਵੇ, ਨੈਨੀ ਕੋਰਸ ਜਾਂ ਕਰਿਆ ਹੋਵੇ। ਬਾਹਰ ਜਾਣ ਦਾ ਜਿਹੜਾ ਖਰਚਾ ਉਹ ਮੁੰਡੇ ਦੇ ਪਰਿਵਾਰ ਵੱਲੋਂ ਕੀਤਾ ਜਾਵੇਗਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਜਰਮਨੀ ਤੋਂ ਹੈ ਜੀ। ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣਾਂ ਚਾਰ ਨੇ, ਇੱਕ ਜਰਮਨੀ ਦੇ ਵਿੱਚ, ਭਰਾ ਇੱਕ ਜਰਮਨੀ ਦੇ ਵਿੱਚ, ਕੱਦ 5 ਫੁੱਟ 11 ਇੰਚ, ਮੁੰਡਾ ਖੁਦ ਵੀ ਜਰਮਨੀ ਦੇ ਵਿੱਚ ਹੈ। ਕਾਸਟ ਬਾਵਾ, 6/12/1993 ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਜਰਮਨੀ ਦੇ ਵਿੱਚ ਵਧੀਆ ਕੰਪਨੀ ਦੇ ਵਿੱਚ ਵਰਕ ਕਰਦਾ ਹੈ ਅਤੇ ਸਿਟੀਜ਼ਨਸ਼ਿਪ ਲਈ ਅਪਲਾਈ ਕੀਤਾ ਹੈ। ਕੋਈ ਮੰਗ ਨਹੀਂ ਤੇ ਕੁੜੀ ਸਿਆਣੀ, ਸੋਹਣੀ ਤੇ ਪੜ੍ਹੀ ਲਿਖੀ ਹੋਵੇ। ਜੱਟ ਸਿੱਖ ਬਾਵਾ ਕਾਸਟ ਦੇ ਹੀ ਇਹਨਾਂ ਨੂੰ, ਜੱਟ ਸਿੱਖ ਪਰਿਵਾਰ ਜਾਂ ਬਾਵਾ ਕਾਸਟ ਦੇ ਹੀ ਇਹਨਾਂ ਨੂੰ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਲਾਲ ਪੱਟੀ ਦੇ ਵਿੱਚ ਓਨਲੀ ਵਟਸਐਪ ਨੰਬਰ ਬਾਹਰਲੀ ਕੰਟਰੀ ਦੀ ਹੈ ਮੇਰੇ ਖਿਆਲ ਨਾਲ ਜਰਮਨੀ ਦਾ, ਤੇ ਉੱਤੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਸੀ ਅੱਜ ਦੇ, ਪਰਿਵਾਰ ਦੇ ਨੰਬਰਾਂ ਸਮੇਤ ਸੀ। ਲਾਸਟ ਤੇ ਇੱਕ ਚੀਜ਼ ਹੋਰ ਹੈ ਜੀ, ਕੁੜੀਆਂ ਦੇ ਲਈ ਆਪਾਂ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ ਉਹਨਾਂ ਨੂੰ ਦੱਸ ਦਈਏ, ਪੁਰਾਣਿਆਂ ਨੂੰ ਵੀ ਸ਼ਾਇਦ ਪਤਾ ਕਈਆਂ ਨੂੰ ਨਾ ਹੋਵੇ। ਕੁੜੀਆਂ ਲਈ ਆਪਾਂ 200 ਰੁਪਈਆ ਫੀਸ ਘਟਾਈ ਹੋਈ ਹੈ। ਜੋ ਵੀ ਐਡ ਪਵਾਊਗਾ ਆਪਾਂ ਕੁੜੀਆਂ ਤੋਂ 200 ਰੁਪਈਆ। ਆਪਾਂ ਇਹਦਾ ਮਤਲਬ ਇਹ ਨਾ ਹੁਣ ਮੁੰਡੇ ਵਾਲੇ ਨਾ ਕਹਿਣ ਵੀ ਸਾਡੇ ਲਈ, ਕਹਿਣ ਦਾ ਭਾਵ ਇਹ ਹੈ ਵੀ ਕੁੜੀਆਂ ਅਤੇ ਮੁੰਡਿਆਂ ਦੇ ਜਿਹੜੇ ਰਿਸ਼ਤਿਆਂ ਦਾ ਫਾਸਲਾ ਹੈ ਉਹ ਬਰਾਬਰ ਹੋਵੇ। ਇਹ ਨਾ ਹੋਵੇ ਵੀ 10 ਮੁੰਡੇ ਹੈ ਅਤੇ 5 ਕੁੜੀਆਂ। ਆਪਾਂ ਚਾਹੁੰਦੇ ਹਾਂ ਵੀ ਉਨੇ ਮੁੰਡੇ ਹੋਣ, ਉਨੇ ਕੁੜੀਆਂ ਹੋਣ। 80-90 ਦਾ ਮਾੜਾ ਮੋਟਾ ਚੱਲ ਜਾਂਦਾ, ਅਤੇ ਇਹ ਚੀਜ਼ ਦਾ ਧਿਆਨ ਰੱਖ ਕੇ ਆਪਾਂ ਇਹ ਚੀਜ਼ ਫੈਸਲਾ ਲਿੱਤਾ ਹੈ ਅਤੇ 200 ਰੁਪਈਆ ਜਿਹੜਾ ਲੈਸ ਹੈ। ਅਤੇ ਇੱਕ ਚੀਜ਼ ਖਾਸ ਜਿਹੜੀ ਮੈਂ ਲਾਸਟ 'ਤੇ ਕਹਿਣਾ ਚਾਹੁੰਦਾ ਜੀ, ਮੈਂ ਪਹਿਲਾਂ ਵੀ ਸਟਾਰਟ ਵੇਲੇ ਕਿਹਾ ਸੀ ਅਤੇ ਹੁਣ ਵੀ, ਪਰਿਵਾਰ ਨੂੰ ਫੋਨ ਉਹੀ ਕਰੋ ਜਿਨ੍ਹਾਂ ਨੇ ਜਿਵੇਂ ਲਿਖਾਇਆ ਹੋਇਆ, ਉਸ ਨੂੰ ਸਮਝ ਕੇ ਫੋਨ ਕਰੋ। ਅਤੇ ਖਾਸ ਤੌਰ 'ਤੇ ਤੁਸੀਂ ਆਪਣੇ ਲੜਕੇ ਲੜਕੀ ਲਈ ਵੀਡੀਓ ਦੇਖ ਰਹੇ ਹੋ, ਜੋ ਰਿਸ਼ਤਾ ਪਸੰਦ ਹੈ ਪਰਿਵਾਰ ਨਾਲ ਗੱਲ ਕਰੋ, ਪਰ ਜੋ ਤੁਹਾਡੇ ਰਿਸ਼ਤੇਦਾਰ, ਸਾਕ ਸੰਬੰਧੀ ਜਾਂ ਤੁਸੀਂ ਇਸ ਨੂੰ ਆਪਣੇ ਫੇਸਬੁੱਕ ਪੇਜ ਦੇ ਉੱਤੇ ਜਾਂ ਕਿਸੇ ਵਟਸਐਪ ਗਰੁੱਪ ਦੇ ਵਿੱਚ ਵੀਡੀਓ ਨੂੰ ਜਿੱਥੋਂ ਤੱਕ ਹੋ ਸਕਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਹੋ ਸਕਦਾ ਕਿਸੇ ਦੀ ਮਦਦਗਾਰ ਹੋ ਜੇ। ਹਰ ਐਤਵਾਰ ਨੂੰ ਸ਼ਾਮ 8 ਵਜੇ ਐਡ ਪਾਉਣੇ ਆ। ਮਿਲਦੇ ਹਾਂ ਜੀ ਅਗਲੇ ਐਤਵਾਰ ਨੂੰ ਸ਼ਾਮ 8 ਵਜੇ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਰੱਖ ਲਓ ਅਤੇ ਸ਼ੇਅਰ ਵਾਲਾ ਕੰਮ ਅੱਜ ਜ਼ਰੂਰ ਕਰੋ, ਮੈਂ ਵਾਰ-ਵਾਰ ਕਹਿ ਰਿਹਾ। ਧੰਨਵਾਦ ਜੀ।